ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਿਹੜਾ ਜਰੂਰ ਦੇਖਿਓ। ਅੱਜ ਆਪਾਂ ਲੈ ਕੇ ਆਏਂਗੇ ਕਾਫੀ ਜ਼ਿਆਦਾ ਸੋਹਣੇ ਸੂਟ, ਵਿਦਆਊਟ ਲਾਈਨਿੰਗ ਰਹਿਣਗੇ। ਲਾਈਨਿੰਗ ਦੀ ਇਹਨਾਂ ਨੂੰ ਕੋਈ ਲੋੜ ਨਹੀਂ ਹੈਗੀ। ਜੇ ਤੁਸੀਂ ਇਹਨਾਂ ਨੂੰ ਸਿਲਾਈ ਕਰਾਉਣਾ ਚਾਹੁੰਦੇ ਹੋ, ਆਪਣੇ ਕੋਲੋਂ ਸਿਲਾਈ ਕਰਾ ਸਕਦੇ ਹੋਗੇ। ਜੇ ਤੇ ਤੁਸੀਂ ਵਰਕ ਵਗੈਰਾ ਕਰਾਉਣਾ ਹੈਗਾ ਤਾਂ ਵਰਕ ਵਗੈਰਾ ਵੀ ਕਰਾ ਸਕਦੇ ਹੋਗੇ। ਮਿਕਸ ਸੂਟ ਦਿਖਾਵਾਂਗੇ ਤੁਹਾਨੂੰ, ਕੁਛ ਕੁ ਆਲ ਓਵਰ ਸੂਟ ਰਹਿਣਗੇ, ਕੁਛ ਕੁ ਮੈਚਿੰਗ ਰਹਿਣਗੇ। ਜਿਵੇਂ ਵੀ ਤੁਹਾਨੂੰ ਪਸੰਦ ਆਇਆ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਹੈ ਜਿਹੜਾ ਫਾਈਨਲ ਕਰ ਦੇਣਾ ਹੈਗਾ। ਤੇ ਕੱਲ ਵੀਡੀਓ ਪਾਈ ਸੀਗੀ, ਬਹੁਤ ਵਧੀਆ ਰਿਸਪੌਂਸ ਰਿਹਾ ਤੇ ਹੁਣ ਤੱਕ ਭੈਣਾਂ ਦੇ ਆਰਡਰ ਆਈ ਜਾਂਦੇ ਨੇ। ਕੁਛ ਕੁ ਸੂਟ ਅਵੇਲੇਬਲ ਰਹਿ ਗਏ, ਚਾਰ ਤੋਂ ਪੰਜ ਕੁ ਸੂਟ ਆਪਣੇ ਕੋਲੇ ਹੋਣਗੇ। ਜਿਹੜੀਆਂ ਭੈਣਾਂ ਰਹਿ ਗਈਆਂ, ਆਪਣੇ ਫਾਸਟਲੀ ਸੂਟ ਆਰਡਰ ਕਰਕੇ, ਜਿਨ੍ਹਾਂ ਨੇ ਲੈਣ ਜਿਹੜੇ ਲੈਣਾ ਚਾਹੁੰਦੀਆਂ ਨੇਗੀਆਂ, ਤਾਂ ਤੁਸੀਂ ਆਰਡਰ ਕਰ ਸਕਦੇ ਹੋ ਫਾਸਟਲੀ। ਚਲੋ ਜੀ, ਸੂਟ ਦਿਖਾਉਣੇ ਸ਼ੁਰੂ ਕਰ ਦਿਆਂਗੇ। ਫਰਸਟ ਸੂਟ ਸਾਰੇ ਮਤਲਬ ਬ੍ਰਾਂਡ ਰਹੂਗਾ, ਰੀਵਾ ਬ੍ਰਾਂਡ ਦੇ ਸੂਟ ਨੇਗੇ। ਪਹਿਲਾ ਸੂਟ ਹੈ ਜਿਹੜਾ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਕਲਰ ਰਹੂਗਾ। ਦੇਖੋ, ਇਦਾਂ ਪ੍ਰਿੰਟ ਹੈ, ਇਸ ਤਰ੍ਹਾਂ ਕਲਰ ਹੈ। ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਓਨੀਅਨ ਜਿਹਾ ਸ਼ੇਡ ਹੈਗਾ। ਲਓ ਜੀ, ਤੁਹਾਨੂੰ ਨੇੜੇ ਤੋਂ ਦਿਖਾ ਦਿੰਨੇ ਆ ਇਦਾਂ। ਠੀਕ ਹੈ ਜੀ, ਪਹਿਲਾ ਪ੍ਰਿੰਟ ਇਹ ਵਾਲਾ ਰਹੂਗਾ। ਇਹਦੇ ਨਾਲ ਤੁਸੀਂ ਡਾਰਕ ਗ੍ਰੇ ਕਲਰ ਦੀ ਜਿੱਦਾਂ ਇਹਦੇ ਵਿੱਚ ਪ੍ਰਿੰਟ ਹੈਗਾ, ਲੈਸ ਵਗੈਰਾ ਲਗਾ ਸਕਦੇ ਹੋਗੇ। ਜਿਹੜਾ ਦੁਪੱਟਾ ਹੈਗਾ ਉਹ ਤੁਸੀਂ ਇੱਕ ਪੇਜ ਦਾ ਰੱਖ ਸਕਦੇ ਹੋਗੇ। ਦੁਪੱਟਾ ਇਹਦੇ ਨਾਲ ਤੁਸੀਂ ਬੈਂਬਰ ਦਾ ਲੈ ਸਕਦੇ ਹੋ ਜਾਂ ਫਿਰ ਚਨੌਨ ਦਾ ਲੈ ਸਕਦੇ ਹੋ। ਕੋਟੇ ਦਾ ਲੈਣਾ ਚਾਹੁੰਦੇ ਹੋ, ਉਹ ਵੀ ਤੁਸੀਂ ਲੈ ਸਕਦੇ ਹੋ, ਕਿਉਂਕਿ ਕਾਟਨ ਦੇ ਸੂਟ ਨੇਗੇ, ਪਿਓਰ ਕਾਟਨ ਦੇ। ਤੇ ਪ੍ਰਾਈਸ ਇਹਨਾਂ ਦਾ ਰਹੂਗਾ ਜੀ ਪੰਦਰਾਂ ਸੌ ਪੰਜਾਹ ਪਲੱਸ ਸ਼ਿਪਿੰਗ ਹੈ। ਲਓ ਜੀ, ਇਹਦੇ ਮੈਂ ਤੁਹਾਨੂੰ ਕਲਰ ਦਿਖਾ ਦਿੰਨੀ ਹੈਗੀ, ਮਤਲਬ ਕਿਹੜੇ ਕਿਹੜੇ ਕਲਰ ਅਵੇਲੇਬਲ ਨੇਗੇ। ਤੇ ਦੂਜਾ ਕਲਰ ਹੈਗਾ ਗਾ ਇਹਦੇ ਵਿੱਚ ਗ੍ਰੇ, ਇਹ ਵੀ ਤੁਸੀਂ ਪ੍ਰਿੰਟ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣਾ ਹੈਗਾ। ਲਓ ਜੀ, ਕਲਰ ਵੀ ਦੇਖੋ ਤੁਸੀਂ, ਕਾਫੀ ਜ਼ਿਆਦਾ ਸੋਹਣਾ ਹੈਗਾ। ਤੇ ਇੱਕ ਇਹਦੇ ਵਿੱਚ ਕਲਰ ਹੈਗਾ ਗਾ ਫਰੋਜ਼ੀ, ਇਹ ਵਾਲਾ ਕਲਰ ਆ ਜਾਊਗਾ। ਠੀਕ ਹੈ ਜੀ, ਤੇ ਬਹੁਤ ਸੋਹਣੀ ਮਤਲਬ ਕਾਟਨ ਹੈਗੀ ਤੇ ਵਿਦਆਊਟ ਲਾਈਨਿੰਗ ਇਹਨੂੰ ਸਿਲਾਈ ਕਰਾਇਓ, ਲਾਈਨਿੰਗ ਦੀ ਕੋਈ ਲੋੜ ਨਹੀਂ ਹੈਗੀ। ਤੇ ਲਓ ਜੀ, ਇਸ ਤਰ੍ਹਾਂ ਪ੍ਰਿੰਟ ਤੇ ਕਲਰ ਨੇਗੇ ਜਿਹੜੇ ਬਿਲਕੁਲ ਪਰਫੈਕਟ ਆ ਰਹੇ ਨੇ, ਕਲਰ ਬਿਲਕੁਲ ਸੇਮ ਆ ਰਿਹਾ ਹੈਗਾ ਵੀਡੀਓ ਦੇ ਵਿੱਚ। ਪ੍ਰਾਈਸ ਇਹਦਾ ਰਹੂਗਾ ਜੀ ਪੰਦਰਾਂ ਸੌ ਪੰਜਾਹ। ਫਿਰ ਇੱਕ ਤੁਹਾਨੂੰ ਆਪਾਂ ਇਸ ਤਰ੍ਹਾਂ ਦੀ ਪ੍ਰਿੰਟ ਦਿਖਾਉਣੇ ਆਂਗੇ। ਇਹ ਵਾਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਜਿਹੜੀਆਂ ਭੈਣਾਂ ਬਾਹਲੇ ਮਤਲਬ ਕਹਿ ਦਿੰਦੀਆਂ ਨੇ ਵੀ ਸਾਨੂੰ ਡਾਰਕ ਕਲਰ ਨਹੀਂ ਚਾਹੀਦੇ ਹੈਗੇ, ਸੋਬਰ ਕਲਰ ਨੇਗੇ, ਤਾਂ ਤੁਸੀਂ ਇਹਨਾਂ ਦੇ ਵਿੱਚੋਂ ਜਿਹੜਾ ਪ੍ਰਿੰਟ ਹੈ ਤੁਸੀਂ ਆਪਣਾ ਸਿਲੈਕਟ ਕਰ ਸਕਦੇ ਹੋਗੇ। ਤੇ ਇਦਾਂ ਮੈਂ ਤੁਹਾਨੂੰ ਦਿਖਾਉਣੀ ਹੈਗੀ ਇਹਨੂੰ।
ਲਓ ਜੀ, ਇਸ ਤਰ੍ਹਾਂ, ਠੀਕ ਹੈ ਜੀ। ਇਹਦੇ ਵਿੱਚ ਵੀ ਆਪਣੇ ਕੋਲੇ ਕਲਰ ਹੈਗੇ ਨੇਗੇ ਤਿੰਨ, ਤੇ ਸੈਕਿੰਡ ਕਲਰ ਹੈਗਾ ਕਿ ਪਿੰਕ ਕਲਰ ਆ ਜਾਊਗਾ, ਓਨੀਅਨ ਜਿਹਾ ਸ਼ੇਡ ਹੈ, ਓਨੀਅਨ ਪਿੰਕ ਜਿਹਾ ਕਲਰ ਹੈਗਾ ਤੇ ਸੋਹਣਾ ਹੈਗਾ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਜਦੋਂ ਇਹਨੂੰ ਤੁਸੀਂ ਸਿਲਾਈ ਕਰਾਉਂਗੇ, ਬਹੁਤ ਜ਼ਿਆਦਾ ਸੋਹਣਾ ਇਹ ਰੈਡੀ ਹੋ ਜਾਣਾ ਹੈਗਾ। ਲਓ ਜੀ, ਇਸ ਤਰ੍ਹਾਂ। ਤੇ ਫਿਰ ਤੁਹਾਨੂੰ ਦਿਖਾਉਂਦੇ ਆ ਜੀ ਲਵਲੀਨ ਬ੍ਰਾਂਡ ਦੇ। ਇਹਦਾ ਪ੍ਰਾਈਸ ਵੀ ਰਹੂਗਾ ਪੰਦਰਾਂ ਸੌ ਪੰਜਾਹ, ਰੀਵਾ ਦੇ ਨੇਗੇ। ਹੁਣ ਆਪਾਂ ਲੈ ਚੱਲਦੇ ਤੁਹਾਨੂੰ ਲਵਲੀਨ ਬ੍ਰਾਂਡ ਕਣੀ। ਲਓ ਜੀ, ਲਵਲੀਨ ਦਾ ਤੁਸੀਂ ਇੱਕ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈ ਇਹ ਵਾਲਾ ਵੀ। ਲਓ ਜੀ, ਇਹਦਾ ਪ੍ਰਾਈਸ ਵੀ ਸੇਮ ਰਹੂਗਾ ਪੰਦਰਾਂ ਸੌ ਪੰਜਾਹ, ਵਿਦਆਊਟ ਦੁਪੱਟਾ ਸੂਟ ਨੇਗੇ। ਦੁਪੱਟਾ ਸੂਟ ਨਹੀਂ, ਜੇ ਤੁਸੀਂ ਦੁਪੱਟਾ ਲਗਾਓਗੇ ਤਾਂ ਉਹਦੇ ਐਕਸਟਰਾ ਚਾਰਜੇਸ ਹੋਣਗੇ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਰਹੂਗਾ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਹੈਗਾ। ਲਓ ਜੀ, ਇੱਕ ਹੈਗਾ ਇਹਦੇ ਵਿੱਚ ਫਰੋਜ਼ੀ ਸ਼ੇਡ ਹੈਗਾ ਤੇ ਸੈਕਿੰਡ ਹੈਗਾ ਗਾ ਮਸਟਰਡ ਸ਼ੇਡ ਹੈ। ਲਓ ਜੀ, ਠੀਕ ਹੈ ਜੀ। ਇਹਦਾ ਪ੍ਰਾਈਸ ਵੀ ਰਹੂਗਾ ਪੰਦਰਾਂ ਸੌ ਪੰਜਾਹ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਆਂਗੇ ਮੈਚਿੰਗ ਕਣੀ। ਇਹ ਵਾਲਾ ਸੂਟ ਹੈ ਜਿਹੜਾ ਮੈਚਿੰਗ ਰਹੂਗਾ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰੋ, ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਪਲੇਨ ਬਾਟਮ ਰਹੂਗੀ ਇਸ ਤਰ੍ਹਾਂ ਨਾਲ ਬਲੂ ਸ਼ੇਡ ਦੀ, ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਪ੍ਰਾਈਸ ਇਹਦਾ ਰਹੂਗਾ ਜੀ ਬਾਰਾਂ ਸੌ ਪੰਜਾਹ ਮੈਚਿੰਗ ਦਾ, ਇਸ ਤਰ੍ਹਾਂ, ਠੀਕ ਹੈ ਜੀ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਸ਼ੋ ਕਰ ਦਿੰਨੀ ਆ ਵੀ ਕਿਹੜੇ ਕਿਹੜੇ ਨੇਗੇ। ਫਰਸਟ ਕਲਰ ਇਹ ਵਾਲਾ ਸੀਗਾ ਬਲੂ, ਤੇ ਸੈਕਿੰਡ ਹੈਗਾ ਗਾ ਮਹਿਰੂਨ। ਲਓ ਜੀ, ਦੇਖੋ, ਮਹਿਰੂਨ ਸ਼ੇਡ ਹੈ ਤੇ ਪਲੇਨ ਬਾਟਮ ਹੈ। ਜੇ ਤੁਸੀਂ ਵਰਕ ਵਗੈਰਾ ਲਾਈਕ ਕਰਦੇ ਹੋਗੇ ਤਾਂ ਤੁਸੀਂ ਵਰਕ ਕਰਵਾ ਸਕਦੇ ਹੋ ਬਾਟਮ ਤੇ, ਨਹੀਂ ਫਿਰ ਤੁਸੀਂ ਇਦਾਂ ਵੀ ਲੈ ਸਕਦੇ ਹੋ। ਲਓ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਆ ਜਾਊਗਾ ਜੀ ਲੀਲਨ ਦੇ ਵਿੱਚ ਮੈਚਿੰਗ ਹੈ, ਤੇ ਇਹ ਵਾਲੀ ਰਹੂਗੀ ਬਾਟਮ ਇਸ ਤਰ੍ਹਾਂ ਲਾਈਨਾਂ ਵਾਲੀ, ਤੇ ਨਾਲ ਇਦਾਂ ਰਹੂਗੀ ਸ਼ਰਟ ਇਹ ਵਾਲੀ, ਠੀਕ ਹੈ ਜੀ। ਪ੍ਰਾਈਸ ਇਹਦਾ ਹੈਗਾ ਜੀ ਬਾਰਾਂ ਸੌ ਪੰਜਾਹ। ਤੇ ਨੈਕਸਟ ਸੂਟ ਹੈਗਾ ਗਾ ਫੇਰ ਲਵਲੀਨ ਬ੍ਰਾਂਡ ਦੇ ਵਿੱਚ ਹੈਗਾ, ਤੁਸੀਂ ਦੇਖ ਸਕਦੇ ਹੋਗੇ। ਇਹ ਵਾਲਾ ਰਹੂਗਾ ਜੀ ਪੰਦਰਾਂ ਸੌ ਪੰਜਾਹ, ਪਲੱਸ ਸ਼ਿਪਿੰਗ ਹੈ।
ਫਿਰ ਆ ਜਾਊਗਾ ਜੀ ਟੀਸਟਾ ਦਾ ਪ੍ਰਿੰਟ ਹੈ, ਕਾਫੀ ਜ਼ਿਆਦਾ ਸੋਹਣਾ ਹੈਗਾ ਇਹ ਵਾਲਾ, ਤੁਸੀਂ ਦੇਖ ਸਕਦੇ ਹੋਗੇ। ਇਦਾਂ ਦੇਖੋ ਪ੍ਰਿੰਟ ਹੈਗਾ। ਇਹਦਾ ਪ੍ਰਾਈਸ ਰਹੂਗਾ ਸਾਢੇ ਅਠਾਰਾਂ ਸੌ ਪਲੱਸ ਸ਼ਿਪਿੰਗ ਹੈ। ਆਲ ਓਵਰ ਸੂਟ ਹੈਗਾ, ਮੈਚਿੰਗ ਨਹੀਂ ਹੈਗਾ। ਤੇ ਇਹ ਵਾਲਾ ਆ ਜਾਊਗਾ ਜੀ ਲਵਲੀਨ ਦੇ ਵਿੱਚ। ਲਓ ਜੀ, ਇਹ ਵਾਲਾ ਜਿਹੜਾ ਸੂਟ ਹੈਗਾ ਸਾਢੇ ਪੰਜ ਮੀਟਰ ਹੈਗਾ, ਪਰ ਤੁਹਾਨੂੰ ਹੈ ਨਾ ਪੰਜ ਮੀਟਰ ਦੇ ਹੀ ਚਾਰਜੇਸ ਲੱਗਣਗੇ, ਇਹ ਨਹੀਂ ਹੈਗਾ ਵੀ ਐਕਸਟਰਾ ਲੱਗਣਗੇ ਕੋਈ ਵੀ। ਪ੍ਰਾਈਸ ਇਹਦਾ ਸੇਮ ਰਹੂਗਾ ਸਾਢੇ ਪੰਦਰਾਂ ਸੌ। ਲਓ ਜੀ, ਬਹੁਤ ਸੋਹਣਾ ਕਲਰ ਹੈ ਵੀ ਵਾਈਟ ਦੇ ਉੱਪਰ। ਫਿਰ ਇਹ ਜਿਹੜਾ ਨੈਕਸਟ ਬਲੈਕ ਹੈ, ਇਹ ਵੀ ਤੁਹਾਨੂੰ ਸਾਢੇ ਪੰਜ ਮੀਟਰ ਮਿਲੂਗਾ ਤੇ ਇਹਦਾ ਪ੍ਰਾਈਸ ਵੀ ਸੇਮ ਰਹੂਗਾ ਸਾਢੇ ਪੰਦਰਾਂ ਸੌ। ਲਓ ਜੀ, ਇੱਦਾਂ ਪ੍ਰਿੰਟ ਹੈ ਬਰੀਕ ਬੂਟੀ ਦਾ, ਲਵਲੀਨ ਦਾ ਸੂਟ ਹੈ ਵੀ। ਤੇ ਨੈਕਸਟ ਆ ਜਾਣਗੇ ਜੀ ਟੀਸਟਾ ਦੀਆਂ ਮੈਚਿੰਗ ਆ ਜਾਣਗੀਆਂ। ਇਦਾਂ ਇਹ ਗ੍ਰੀਨ ਕਲਰ ਰਹੂਗਾ ਤੇ ਪਲੱਸ ਨਾਲ ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ ਸ਼ਰਟ ਰਹੂਗੀ। ਪ੍ਰਾਈਸ ਇਹਦਾ ਰਹੂਗਾ ਜੀ ਸਾਢੇ ਸੋਲਾਂ ਸੌ ਮੈਚਿੰਗ ਦਾ। ਤੇ ਇਹਦੇ ਵਿੱਚ ਦੋ ਕਲਰ ਨੇਗੇ, ਸਿਰਫ ਦੋ ਸੂਟ ਅਵੇਲੇਬਲ ਨੇਗੇ, ਇੱਕ ਗ੍ਰੀਨ, ਇੱਕ ਰਾਣੀ ਸ਼ੇਡ ਹੈ ਇਸ ਤਰ੍ਹਾਂ। ਨੈਕਸਟ ਸੂਟ ਆ ਜਾਊਗਾ ਜੀ ਫਰੋਜ਼ੀ, ਬਹੁਤ ਜ਼ਿਆਦਾ ਸੋਹਣਾ ਹੈ, ਇਹ ਵੀ ਤੁਸੀਂ ਦੇਖ ਸਕਦੇ ਹੋ। ਇਹਦਾ ਪ੍ਰਾਈਸ ਰਹੂਗਾ ਸਾਢੇ ਪੰਦਰਾਂ ਸੌ। ਲਵਲੀਨ ਬ੍ਰਾਂਡ ਦਾ ਪ੍ਰਿੰਟ, ਬਹੁਤ ਲਾਈਟ ਵੇਟ ਸਟੱਫ ਹੈਗਾ। ਜਿੰਨੇ ਵੀ ਤੁਹਾਨੂੰ ਅੱਜ ਮੈਂ ਸੂਟ ਦਿਖਾਏ ਨੇਗੇ, ਕੋਈ ਹੈਵੀ ਸਟੱਫ ਤਾਂ ਨਹੀਂ ਹੈਗਾ। ਲਓ ਜੀ, ਇਹ ਵੀ ਰਹੂਗਾ ਜੀ ਲਵਲੀਨ ਦਾ ਸੂਟ ਰਹੂਗਾ ਪਿੰਕ। ਲਓ ਜੀ, ਇੱਦਾਂ ਪ੍ਰਾਈਸ ਇਹਦਾ ਵੀ ਰਹੂਗਾ ਜੀ ਸੇਮ ਸਾਢੇ ਪੰਦਰਾਂ ਸੌ। ਠੀਕ ਹੈ ਜੀ। ਲਓ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਗਾ ਤਾਂ ਤੁਸੀਂ ਸਕਰੀਨਸ਼ਾਟ ਭੇਜ ਕੇ ਮੇਰੇ WhatsApp ਤੇ ਤੁਸੀਂ ਮੈਸੇਜ ਕਰ ਦੇਣਾਗਾ ਤੇ ਪਹਿਲਾਂ ਤੁਸੀਂ ਮੇਰੇ ਤੋਂ ਕਨਫਰਮ ਕਰਿਓ। ਇਸ ਤਰ੍ਹਾਂ ਕਲਰ ਹੈ, ਬਿਲਕੁਲ ਪਰਫੈਕਟ ਆ ਰਿਹਾ। ਤੇ ਪਹਿਲਾਂ ਤੁਸੀਂ ਮੇਰੇ ਤੋਂ ਕਨਫਰਮ ਕਰਿਓ ਵੀ ਸੂਟ ਅਵੇਲੇਬਲ ਹੈਗਾ ਗਾ। ਜੇ ਮੈਂ ਤੁਹਾਨੂੰ ਯੈਸ ਕਰੂੰਗੀ ਤਾਂ ਤੁਸੀਂ ਅੱਗੇ ਪੇਮੈਂਟ ਕਰਨੀ ਹੈਗੀ। ਪੇਮੈਂਟ ਕਰਨ ਤੋਂ ਬਾਅਦ ਤੁਸੀਂ ਮੈਨੂੰ ਸਕਰੀਨਸ਼ਾਟ ਭੇਜਣਾ ਹੈਗਾ। ਸਕਰੀਨਸ਼ਾਟ ਭੇਜ ਕੇ ਨਾਲ ਦੀ ਨਾਲ ਤੁਸੀਂ ਮੈਨੂੰ ਆਪਣਾ ਐਡਰੈਸ ਸੈਂਡ ਕਰ ਦਿਓ ਤਾਂ ਕਿ ਜਿਹੜੇ ਕੋਰੀਅਰ ਨੇਗੇ ਆਪਾਂ ਨਾਲ ਦੀ ਨਾਲ ਲਗਾ ਸਕੀਏ। ਤੇ ਇਹ ਸੂਟਾਂ ਦੀ ਵੀ ਆਪਾਂ ਬੁਕਿੰਗ ਦੇ ਵਿੱਚ ਨਹੀਂ ਰੱਖੇ ਕਿਉਂਕਿ ਬਹੁਤ ਲਿਮਟਿਡ ਜਿਹਾ ਸਟਾਕ ਹੈਗਾ। ਕੱਲ੍ਹ ਤੇ ਪਰਸੋਂ ਤਿੰਨ ਚਾਰ ਦਿਨ ਆਪਾਂ ਜਿਹੜੀ ਵੀਡੀਓ ਪਾਈ ਨੇ, ਉਹਦੇ ਵਿੱਚੋਂ ਇੱਕ ਅੱਧਾ ਸੂਟ ਅਵੇਲੇਬਲ ਹੁੰਦਾ ਨਹੀਂ, ਸਾਰੇ ਸੋਲਡ ਹੋ ਜਾਂਦੇ ਹੁੰਦੇ ਨੇ। ਤਕਰੀਬਨ ਸਾਰੀਆਂ ਵੀਡੀਓ ਦੇ ਵਿੱਚ ਹੀ ਇਦਾਂ ਹੁੰਦਾ ਹੁੰਦਾ। ਤੇ ਕਾਟਨ ਦੇ ਸੂਟ ਨੇਗੇ ਜ਼ਿਆਦਾ ਹਨਾ, ਦੋ ਦੋ ਤਿੰਨ ਤਿੰਨ ਸੂਟ ਲੈ ਰਹੇ ਨੇ ਭੈਣ ਹੋਣੀ ਜਿਹੜੇ ਵੀ ਮਤਲਬ ਆਰਡਰ ਨੇ। ਕੱਲ੍ਹ ਵਾਲੇ ਸੂਟਾਂ ਦੇ ਚਾਰ ਚਾਰ ਸੂਟਾਂ ਦੇ ਵੀ ਆਰਡਰ ਸੀਗੇ। ਜੇ ਕੋਈ ਵੀ ਤੁਸੀਂ ਸੂਟ ਲੈਣਾ ਚਾਹੁੰਦੇ ਹੋ ਇਹਦੇ ਵਿੱਚੋਂ, ਆਪਣਾ ਫਾਸਟਲੀ ਆਰਡਰ ਕਰਕੇ ਅੱਜ ਵਾਲੀ ਵੀਡੀਓ ਦੇ ਵਿੱਚ ਸੂਟ ਨੇਗੇ ਜਿਹੜੇ ਤੁਸੀਂ ਲੈ ਜਿਓ। ਪੇਮੈਂਟ ਹੈ ਜਿਹੜੀ ਤੁਸੀਂ ਨਾਲ ਦੀ ਨਾਲ ਕਰ ਦਿਓ, ਡਿਲੇ ਨਾ ਕਰਿਓ ਕਿਉਂਕਿ ਸੂਟ ਹੈ ਜਿਹੜਾ ਸੋਲਡ ਹੋ ਜਾਂਦਾ। ਜਿਹੜੀ ਭੈਣ ਪੇਮੈਂਟ ਕਰ ਦੂਗੀ, ਉਹਨੂੰ ਆਪਾਂ ਸੂਟ ਦੇ ਦਾਂਗੇ। ਬਾਕੀ ਜੇ ਤੁਹਾਨੂੰ ਦੋ ਚਾਰ ਘੰਟੇ ਲੱਗਦੇ ਨੇ ਵੀ ਦਿਨ ਦੇ ਵਿੱਚ ਪੇਮੈਂਟ ਪਾਉਣ ਨੂੰ, ਤਾਂ ਤੁਸੀਂ ਆਪਣੀ ਬੁਕਿੰਗ ਕਰਵਾ ਸਕਦੇ ਹੋ, ਪਰ ਉਹ ਤੁਹਾਡਾ ਫਾਈਨਲ ਆਰਡਰ ਆਰਡਰ ਹੋਣਾ ਚਾਹੀਦਾ। ਇਹ ਨਹੀਂ ਹੈਗਾ ਵੀ ਤੁਸੀਂ ਰਖਵਾ ਕੇ ਬਾਅਦ ਦੇ ਵਿੱਚੋਂ ਪੇਮੈਂਟ ਨਾ ਕਰੋ। ਪਰ ਫਿਰ ਫਿਰ ਨਾ ਕੋਈ ਵੀ ਸਾਡਾ ਸੂਟ ਹੈ ਜਿਹੜਾ ਸੇਲ ਕਰਤਾ, ਜਿਹੜੀ ਭੈਣ ਨੇ ਪੇਮੈਂਟ ਕਰਤੀ, ਨਾਲ ਦੀ ਨਾਲ ਉਹਨੂੰ ਸੂਟ ਦਿੱਤਾ ਜਾਊਗਾ। ਤੇ ਫਾਸਟਲੀ ਆਪਣੀ ਇਹਦੇ ਕਰਕੇ ਕਹਿੰਦੀ ਹੁੰਦੀ ਹਾਂ, ਆਰਡਰ ਕਰ ਦਿਓ। ਇੱਕ ਲੈਣਾ ਸੂਟ, ਦੋ ਲੈਣਾ ਗਾ, ਪ੍ਰਿੰਟ ਸਾਰਿਆਂ ਦੇ ਅਲੱਗ-ਅਲੱਗ ਨੇ, ਜਿਵੇਂ ਵੀ ਤੁਸੀਂ ਲੈਣਾ ਚਾਹੁੰਦੇ ਹੋ ਉੱਦਾਂ ਤੁਸੀਂ ਲੈ ਸਕਦੇ ਹੋ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।